ਲਓ ਜੀ ਦੋਸਤੋ, ਗਰੋ ਬੈਗ ਗਮਲੇ ਤਿਆਰ ਕਰਨ ਵਾਸਤੇ ਆਪਾਂ ਨੇ ਇਹ ਆ ਵੀ ਤਜਰਬਾ ਕਰਕੇ ਦੇਖਿਆ ਕੋਕੋਪੀਟ ਦਾ। ਤੋ ਇੱਕ ਇੱਟ ਹੈ ਜਿਹੜੀ ਹੈਗੀ ਇੱਕ ਕਿਲੋ ਦੀ ਹੈ, ਇਹ ਐਮ ਆਰ ਪੀ ਦੀ ਛੇ ਸੌ ਨੜਿਨਵੇਂ ਹੈ। ਅਤੇ ਉਸ ਤੋਂ ਬਾਅਦ ਇਹਦਾ ਕੰਪਨੀ ਦਾ ਲੋਗੋ ਆ ਗਿਆ। ਹੁਣ ਆਪਾਂ ਇਹਨੂੰ ਸੁੱਟਾਂਗੇ ਟੱਬ ਦੇ ਵਿੱਚ, ਰਾਤ ਹੋ ਰਹੀ ਹੈ, ਅਤੇ ਇਹਨੂੰ ਭਿਉਂਵਾਂਗੇ ਪਾਣੀ ਦੇ ਵਿੱਚ। ਇਹ ਤਕਰੀਬਨ ਭਿੱਜ ਕੇ ਇਹਦਾ ਜਿਹੜਾ ਵਜਨ ਹੈ ਉਹ ਪੰਜ ਕਿਲੋ ਹੋ ਜਾਊਗਾ। ਸੋ ਜੇ ਰੇਟ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਇਹ ਵਰਮੀ ਕੰਪੋਸਟ ਦੇ ਬਰਾਬਰ ਜਿਹੀ ਪੈਂਦੀ ਹੈ, ਪਰ ਇਹਦਾ ਆਪਾਂ ਵੈਸੇ ਇੱਕ ਤਜਰਬਾ ਕਰਨ ਦੇ ਮਾਰੇ ਨੇ ਬਣਾ ਲਈ ਸੀ। ਬਹੁਤ ਜ਼ਿਆਦਾ ਹਾਰਡ ਹੈ, ਜਿੱਦਾਂ ਤੁਸੀਂ ਇਹ ਦੇਖ ਰਹੇ ਹੋ ਪੂਰਾ ਖੜਕ ਰਿਹਾ ਹੈ, ਪੂਰੀ ਹਾਰਡ ਹੈ। ਪਰ ਇਹਦੇ ਉੱਪਰ ਆਪਾਂ ਚਲਾ ਦਾਂਗੇ ਪਾਣੀ। ਪਾਣੀ ਦੇ ਦੇਖ ਚੱਲਦੇ ਚੱਲਦੇ ਤੁਸੀਂ ਦੇਖੋਗੇ ਕਿਵੇਂ ਇਹ ਫੁੱਲਣ ਲੱਗ ਜਾਂਦੀ ਹੈ। ਫੁੱਲਣ ਲੱਗ ਜਾਂਦੀ ਹੈ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਇਹਦੇ ਉੱਪਰ ਪਈ ਜਾਊਗਾ ਤੇ ਇਹਨੇ ਆਪਦੇ ਆਕਾਰ ਦੇ ਵਿੱਚ ਆ ਜਾਣਾ ਹੈਗਾ। ਲਓ ਜੀ, ਹੁਣ ਇਹਨੇ ਫੁੱਲਣਾ ਸਟਾਰਟ ਹੋ ਜਾਣਾ, ਪਾਣੀ ਦੇ ਉੱਪਰ ਪਈ ਜਾਊਗਾ। ਤੇ ਇਹਦਾ ਜਿਹੜਾ ਹੈਗਾ ਮਿੱਟੀ ਨੂੰ ਜਾਂ ਗਰੋ ਬੈਗ ਨੂੰ, ਗਮਲੇ ਨੂੰ ਬਹੁਤ ਜ਼ਿਆਦਾ ਸਹਾਰਾ ਰਹਿੰਦਾ ਹੈਗਾ। ਇੱਕ ਤਾਂ ਵਜਨ ਬਹੁਤ ਜ਼ਿਆਦਾ ਘੱਟ ਜਾਂਦਾ, ਇੱਕ ਇਹਦੇ ਵਿੱਚ ਪਾਣੀ ਦੇ ਵਿੱਚ ਜਿਹੜੀ ਆਪਣੀ ਨਮੀ ਹੈ ਉਹ ਬਣੀ ਰਹਿੰਦੀ ਹੈ, ਸੌਰੀ ਮਿੱਟੀ ਦੇ ਵਿੱਚ ਜਿਹੜੀ ਨਮੀ ਹੈ ਉਹ ਬਣੀ ਰਹਿੰਦੀ ਹੈ, ਹਲਕੀ ਹੁੰਦੀ ਹੈ ਅਤੇ ਜੜ੍ਹਾਂ ਇਹਦੇ ਵਿੱਚ ਐ ਪੂਰੀ ਸਪੀਡ ਨਾਲ ਥੱਲੇ ਨੂੰ ਵੱਧਦੀਆਂ ਨੇ। ਸੋ ਹੁਣ ਤੁਸੀਂ ਦੇਖ ਸਕਦੇ ਵੀ ਇਹ ਜਿਹੜਾ ਸਾਈਜ਼ ਕਿੰਨਾ, ਇਹ ਪਹਿਲਾਂ ਇੱਥੇ ਤੱਕ ਦੀ ਇਹ ਫਿਕਸ ਉੱਪਰ ਤੱਕ ਇੱਥੇ ਤੱਕ ਆ ਗਿਆ ਇਹ। ਅਤੇ ਹੁਣ ਜਿਵੇਂ ਜਿਵੇਂ ਇਹਦੇ ਵਿੱਚ ਪਾਣੀ ਪਈ ਜਾਊਗਾ ਇਹਨੇ ਇਹ ਫੁੱਲੀ ਜਾਣਾ। ਲਓ, ਦੇਖਦੇ ਦੇਖਦੇ ਤੁਹਾਡੇ ਇਹ ਕਿੰਨਾ ਸਾਈਜ਼ ਇਹਦਾ ਇਨਕਰੀਜ਼ ਹੋ ਗਿਆ। ਸੋ ਇਹ ਰਾਤ ਨੂੰ ਭਿਉਣ ਦਾ ਵੀ ਸਵੇਰੇ ਜਿਹੜਾ ਜਲਦੀ ਸੁਨੇਹਾ ਉੱਠ ਕੇ ਆਪਾਂ ਇਹਨੂੰ ਧੋਵਾਂਗੇ ਇੱਕ ਵਾਰ ਇਹਦੇ ਵਿੱਚ ਦੀ, ਦੋ ਵਾਰ, ਤਿੰਨ ਵਾਰ ਇਹਦੇ ਵਿੱਚ ਦੀ ਪਾਣੀ ਕੱਢਾਂਗੇ ਅਤੇ ਇਹਦੇ ਵਿੱਚ ਜਿਹੜਾ ਇਹ ਮੰਨ ਲਓ ਥੋੜ੍ਹੇ ਮੋਟੇ ਇਹਦੇ ਕੈਮੀਕਲ ਜਿਹਾ ਹੁੰਦਾ ਹੈਗਾ ਅਤੇ ਉਹ ਨਿਕਲ ਜੂਗਾ, ਜਿਹੜਾ ਜ਼ਹਿਰੀਲਾ ਪਾਣੀ ਹੁੰਦਾ ਉਹ ਨਿਕਲ ਜੂਗਾ ਅਤੇ ਉਹ ਆਪਣੇ ਪੌਦਿਆਂ ਨੂੰ ਨੁਕਸਾਨ ਨਹੀਂ ਪਹੁੰਚਾਊਗਾ। ਸੋ ਦੇਖ ਲਓ ਆਕਾਰ ਇਹਦਾ ਕਿੱਡਾ ਵੱਡਾ ਹੋ ਗਿਆ। ਇਹਨੂੰ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ। ਆਹ ਦੇਖ ਸਕਦੇ ਤੁਸੀਂ, ਜਿੰਨੇ ਕੁ ਆਪਾਂ ਰੱਖੀ ਸੀ ਇਹ ਇੱਟ ਜੀ, ਉਨੀ ਕੁ ਹੁਣ ਵੀ ਹੈਗੀ ਹੈ ਇੱਥੇ ਤੱਕ। ਜਿੰਨੀ ਕੁ ਆਪਾਂ ਰੱਖੀ ਸੀ ਉਨੀ ਕੁ ਹੁਣ ਵੀ ਹੈਗੀ ਹੈ ਅਤੇ ਸਾਈਜ਼ ਇਹਦਾ ਇਸ ਤਰ੍ਹਾਂ ਵਧੀ ਜਾਊਗਾ। ਸੋ ਜਦੋਂ ਵੀ ਤੁਸੀਂ ਇਹ ਘਰਾਂ ਦੇ ਵਿੱਚ ਗਮਲੇ ਲਾਉਣੇ ਨੇ ਜਾਂ ਇਹ ਤੁਸੀਂ ਇਹ ਇਹ ਪਾ ਸਕਦੇ ਹੋ। ਇਹਦੀ ਜਗ੍ਹਾ 'ਤੇ ਹੋਰ ਕੀ ਪੈ ਸਕਦਾ ਉਹ ਵੀ ਸੁਣ ਲਿਓ। ਇਹਦੀ ਜਗ੍ਹਾ 'ਤੇ ਪੈ ਸਕਦਾ ਜੀਰੀ ਦਾ ਫੂਸ, ਜਿੱਥੋਂ ਤੁਸੀਂ ਚੌਲ ਕਢਵਾਉਂਦੇ ਹੋ ਕਿਸੇ ਚੱਕੀ ਤੋਂ।
ਜਾਂ ਕੋਹਲੂ ਤੋਂ, ਉੱਥੇ ਤੁਸੀਂ ਜਾ ਕੇ ਚੌਸੇ ਚੌਲ ਕਢਵਾਉਂਦੇ ਹੋ, ਉਹਨੂੰ ਕਹਿ ਉੱਥੋਂ ਤੁਸੀਂ ਜੀਰੂ ਜੀਰੀ ਦਾ ਫੂਸ ਜਿਹੜਾ ਉਹ ਲੈ ਸਕਦੇ ਹੋ, ਜਾਂ ਕਿਸੇ ਸ਼ੈਲਰ, ਤੁਹਾਡੇ ਨੇੜੇ ਤੇੜੇ ਸ਼ੈਲਰ ਹੈਗਾ, ਉੱਥੋਂ ਤੁਸੀਂ ਜੀਰੀ ਦਾ ਫੂਸ ਲੈ ਸਕਦੇ ਹੋ। ਉਹ ਵੀ ਮੰਨ ਕੇ ਚੱਲੋ ਪੰਜ ਤੋਂ ਛੇ ਰੁਪਏ ਕਿੱਲੋ ਜਿਹੜਾ ਤੁਹਾਨੂੰ ਮਿਲ ਜਾਂਦਾ। ਅਤੇ ਇੱਕ ਜਿਹੜੀ ਦੋ ਬੋਰੀਆਂ ਤੁਹਾਡੇ ਬਹੁਤ ਜ਼ਿਆਦਾ ਗਮਲਿਆਂ ਦੇ ਵਿੱਚ ਕੰਮ ਆਉਣਗੀਆਂ। ਸੋ ਬਹੁਤ ਹਲਕਾ ਜਿਹੜਾ ਹੈਗਾ ਉਹ ਸੌਦਾ ਹੁੰਦਾ, ਉਹ ਵੀ ਇਹਦੀ ਤਰ੍ਹਾਂ ਕੰਮ ਕਰਦਾ ਹੈਗਾ। ਪਰ ਇਹ ਆਪਾਂ ਤਜਰਬਾ ਕਰਨ ਦੇ ਮਾਰੇ ਨੇ ਬੁਲਾ ਮੰਗਵਾ ਲਿਆ ਸੀ ਵੀ ਦੇਖਾਂਗੇ ਕੀ ਬਣਦਾ ਇਸਦਾ, ਕੀ ਇਹਦੇ ਰਿਜ਼ਲਟ ਆਉਂਦੇ ਨੇ। ਅਤੇ ਜ਼ਿਆਦਾਤਰ ਆਪਾਂ ਪਾਈਦਾ ਜੀਰੀ ਦਾ ਫੂਸ ਜਾਂ ਸੁੱਕੇ ਪੱਤੇ। ਸੋ ਹੁਣ ਤੁਸੀਂ ਦੇਖ ਲਿਓ ਸਾਰਾ ਟੱਬ ਭਰ ਗਿਆ ਇਹ, ਪਰ ਜਿਹੜਾ ਮੇਨਾ ਇਹਦਾ ਹਾਰਡ ਹਿੱਸਾ ਹੈ ਉਹ ਹੁਣ ਵੀ ਉਨਾ ਕੁ ਹੈ। ਇਹ ਹੁਣ ਇਹ ਖਿੱਲਰ ਜੂਗਾ ਆਲੇ ਦੁਆਲੇ। ਲਓ ਜੀ, ਖਿੱਲਰ ਗਿਆ। ਹੁਣ ਤੁਸੀਂ ਆਹ ਹਾਰਡ ਹਿੱਸਾ ਦੇਖ ਲਓ, ਹੁਣ ਵੀ ਉਨਾ ਹੀ ਪਿਆ ਹੈਗਾ। ਆਹ ਮੇਰੀ ਉਂਗਲ ਜਿਹੜੀ ਹੈਗੀ ਆ ਥੱਲੇ ਲੱਗ ਰਹੀ ਹੈ ਇੱਥੇ ਤੱਕ, ਹਜੇ ਵੀ ਹਾਰਡ ਹਿੱਸਾ ਇਹਦਾ ਪਿਆ ਹੈਗਾ। ਲਓ ਚੱਕੋ ਜੀ, ਇਹਨੂੰ ਹੁਣ ਫੁੱਲ ਪਾਣੀ ਦੇ ਵਿੱਚ ਆਪਾਂ ਭਿਉਂ ਕੇ ਰੱਖ ਦੇਣਾ ਵੀ ਸਵੇਰ ਤੱਕ ਜਿਹੜਾ ਹੈਗਾ ਇਹਦਾ ਪੂਰਾ ਜਿੰਨਾ ਆਕਾਰ ਹੈ ਉਹ ਆ ਸਕੇ। ਜਿੰਨਾ ਵੱਧ ਤੋਂ ਵੱਧ ਇਹ ਫੁੱਲ ਸਕਦਾ ਹੈ ਕੋਕੋਪੀਟ, ਓਨਾ ਇਹ ਫੁੱਲ ਜੇ ਅਤੇ ਆਪਦਾ ਪੂਰਾ ਆਕਾਰ ਲੈ ਲੇ। ਇੱਕ ਵਾਰ ਆਪਾਂ ਇਹਨੂੰ ਥੋੜ੍ਹਾ ਮਸਲ ਜੇ ਦੇਵਾਂਗੇ ਵੀ ਕੋਈ ਡਲੀ ਨਾ ਬਣੀ ਰਹਿ ਜੇ ਇਹਦੇ ਵਿੱਚ ਚੰਗੀ ਤਰ੍ਹਾਂ। ਜਿੰਨਾ ਕੁ ਆਪਾਂ ਇਹਦੀ ਹੈਲਪ ਕਰ ਸਕਦੇ ਹਾਂ ਕਰੀਏ, ਬਾਕੀ ਆਪਣੇ ਆਪ ਹੀ ਇਹ ਇਸ ਤਰ੍ਹਾਂ ਹੋ ਜਾਣਾ। ਕੁਛ ਮੇਰੇ ਕੋਲ ਸੁਕਾਇਆ ਵੀ ਪਿਆ ਹੈਗਾ ਪਹਿਲਾਂ ਇੱਕ ਪੀਸ, ਅਤੇ ਉਹ ਦਿਨੇ ਕਰਿਆ ਸੀ, ਉਹਦੀ ਵੀਡੀਓ ਨਹੀਂ ਬਣੀ। ਇਹਦੀ ਹੁਣ ਰਾਤ ਨੂੰ ਕਰਨੀ ਤੇ ਰਾਤ ਨੂੰ ਵੀ ਵੀਡੀਓ ਬਣ ਰਹੀ ਹੈ। ਕੁਆਲਿਟੀ ਪਤਾ ਨਹੀਂ ਕਿੱਦਾਂ ਦੀ ਆ ਰਹੀ ਹੈ, ਉਹ ਤੁਸੀਂ ਦੱਸਣਾ। ਲਓ ਜੀ, ਤਕਰੀਬਨ ਸਾਰਾ ਖਿੱਲਰ ਗਿਆ ਇਹ, ਤੇ ਸਵੇਰ ਤੱਕ ਇਹ ਮੰਨ ਲਓ ਭਿੱਜਿਆ ਰਹੂਗਾ ਤਾਂ ਹੋਰ ਇਹ ਫੁੱਲ ਜੂਗਾ। ਇਹਦੇ 'ਚੋਂ ਆਪਾਂ ਪਾਣੀ ਕੱਢ ਕੇ ਨਿਚੋੜ ਕੇ ਸਿਰਫ ਇਹਦੇ ਵਿੱਚ ਜਿਹੜਾ ਹੈਗਾ ਨਾਰੀਅਲ ਦਾ ਬੂਰ ਜਿਹਾ ਜਿਹੜਾ ਇਹ ਰਹਿ ਜੂਗਾ। ਲਓ ਜੀ, ਸੋ ਦੋਸਤੋ ਤੁਹਾਡਾ ਕੋਈ ਸਵਾਲ ਹੋਵੇ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਇੱਥੋਂ ਤੱਕ ਵੀਡੀਓ ਦੇਖਣ ਲਈ ਧੰਨਵਾਦ, ਤੇ ਹੋਰ ਤੁਸੀਂ ਅੱਗੇ ਆਪਾਂ ਚੈਨਲ ਦੇ ਨਾਲ ਜੁੜੇ ਰਹੋ, ਪੇਜ ਦੇ ਨਾਲ ਜੁੜੇ ਰਹੋ ਵੀ ਕਿਵੇਂ ਤੁਸੀਂ ਘਰ ਦੀ ਛੱਤ ਦੇ ਬੀਜ ਸਕਦੇ ਹੋ ਆਪਦੇ ਖਾਣ ਜੋਗੀਆਂ ਸਬਜ਼ੀਆਂ। ਇਕੱਲੀਆਂ ਇਹ ਖਾਣ ਵਾਸਤੇ ਨਹੀਂ, ਤੇ ਉਹ ਤੁਹਾਨੂੰ ਵੈਸੇ ਵੀ ਇਹ ਸਕੂਨ ਦਿੰਦੀਆਂ ਨੇ। ਜਦੋਂ ਤੁਸੀਂ ਚਾਰ ਗਮਲਿਆਂ ਤੋਂ ਸਟਾਰਟ ਕਰਕੇ ਦੇਖੋ, ਵੈਸੇ ਤੁਹਾਨੂੰ ਬਹੁਤ ਨਜ਼ਾਰਾ ਆਊਗਾ। ਸੋ ਇਸ ਤੱਕ ਵੀਡੀਓ ਦੇਖਣ ਲਈ ਧੰਨਵਾਦ, thank you so much. ਲੋ ਦੋਸਤੋ, ਪਾਣੀ ਇਹਦੇ 'ਚੋਂ ਨਿਚੋੜ ਕੇ ਚੰਗੀ ਤਰ੍ਹਾਂ ਤੇ ਪਾ ਤੇ ਆਪਾਂ ਨੇ ਇਹ ਧੁੱਪੇ ਸੁੱਕਣੀ ਕੋਕੋਪੀਟ। ਇਹਦੇ ਵਿੱਚ ਗਰਮੀਆਂ ਦੇ ਵਿੱਚ ਇੱਕ ਦਿਨ ਦੀ ਧੁੱਪ ਜਿਹੜੀ ਇਹਦੇ ਵਾਸਤੇ ਬਹੁਤ ਹੁੰਦੀ ਹੈ ਇਹਨੂੰ ਸੁਕਾਉਣ ਵਾਸਤੇ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਧਰ ਸੁੱਕਣੀ ਸਟਾਰਟ ਵੀ ਹੋ ਗਈ ਤੇ ਇੱਧਰ ਥੋੜ੍ਹੀ ਜਿਹੀ ਨਮੀ ਹੈਗੀ ਹੈ। ਉਸ ਤੋਂ ਬਾਅਦ ਫਿਰ ਇਹ ਤਿਆਰ ਹੈ ਗਮਲਿਆਂ ਦੇ ਵਿੱਚ ਪਾਉਣ ਵਾਸਤੇ, ਤੇ ਗਮਲਿਆਂ ਦੇ ਵਿੱਚ ਜਦੋਂ ਪਾਵਾਂਗੇ ਉਹਦੀ ਵੀਡੀਓ ਵੱਖਰੀ ਆਊਗੀ। ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, thank you so much.